ਲੈ ਵੀ ਮਿੱਤਰੋ, ਅੱਜ ਨਾ ਮੌੜ ਮੰਡੀ ਪਸ਼ੂ ਮੰਡੀ ਤੇ ਰਿਕਾਰਡ ਤੋੜ ਪਸ਼ੂ ਪਹੁੰਚ ਗਏ ਤੇ ਮਿੱਤਰੋ ਜਾਮ ਦੇ ਵਿੱਚ ਅੱਧਾ ਅੱਧਾ ਪੌਣਾ ਪੌਣਾ ਘੰਟਾ ਗੱਡੀਆਂ ਨਾ ਐਂ ਖੜੀਆਂ ਰਹੀਆਂ। ਤੁਸੀਂ ਐਂ ਦੇਖ ਲਓ, ਮੈਂ ਤਾਂ ਪਹਿਲੀ ਵਾਰ ਦੇਖਿਆ ਇੰਨੇ ਪਸ਼ੂ ਪਹੁੰਚੇ ਤੇ ਬਾਕੀ ਯਾਰ ਥਾਂ ਹੀ ਨਹੀਂ ਰਿਹਾ ਖੜਨ ਨੂੰ ਤੇ ਜਾਮ ਜਿਹੜਾ ਲੋਕ ਪਰੇਸ਼ਾਨ ਕੀ ਹੋਏ ਨਾ ਗੱਡੀਆਂ ਦੇ ਵਿੱਚ ਪਸ਼ੂ, ਤੇ ਪਹਿਲੀ ਵਾਰ ਦੇਖਿਆ ਮਿੱਤਰੋ ਰਿਕਾਰਡ ਤੋੜ ਮਾਲ ਪਹੁੰਚੇ ਵੀਹ ਵਾਲੀ ਮੰਡੀ ਤੇ, ਜਿਹੜੀ ਕਿ ਹਾਲਾਂਕਿ ਮੌੜਾ ਮੰਡੀ ਲੱਗਦੀ ਆ, ਜ਼ਿਲ੍ਹਾ ਮਿੱਤਰੋ ਬਠਿੰਡਾ ਰਹਿੰਦਾ। ਤੇ ਆਓ ਫਿਰ ਆਪਾਂ ਪੂਰੀ ਮੰਡੀ ਦਾ ਤੁਹਾਨੂੰ ਮਰਵਾਉਣੇ ਸੱਜਣੋ ਗੇੜਾ। ਤੇ ਲੈ ਵੀ ਮਿੱਤਰੋ, ਆਪਾਂ ਪਹੁੰਚ ਗਏ ਅੱਜ ਮੌੜ ਮੰਡੀ, ਜਿਹੜੀ ਹਾਲਾਂਕਿ ਮਹੀਨੇ 'ਚ ਇੱਕ ਵਾਰੀ ਲੱਗਦੀ ਆ ਵੀਹ ਤਰੀਕ ਨੂੰ, ਤੇ ਪਸ਼ੂ ਮੰਡੀ ਮੌੜ ਦੇ ਉੱਤੇ ਪਹੁੰਚੇ ਹੋਏ ਆ ਮਿੱਤਰੋ। ਤੇ ਅੱਜ ਦੀ ਇਸ ਵੀਡੀਓ ਦੇ ਨਾਲ ਸ਼ੁਰੂਆਤ ਕਰਦੇ ਹਾਂ ਤੇ ਪਹਿਲਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ ਤੇ ਫਿਰ ਪੂਰੀ ਰੇਟਾਂ ਦੀ ਜਾਣਕਾਰੀ ਪੁੱਛ ਕੇ ਦੇਵਾਂਗੇ। ਤੇ ਤੁਰਦੀ ਨੂੰ ਇੱਕ ਵਾਰੀ ਤੁਸੀਂ ਚੈੱਕ ਕਰ ਲਿਓ ਮੱਝ, ਤੇ ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰ ਆਏ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਜਿਹੜਾ ਪ੍ਰੈਸ ਕਰ ਦਿਓ ਤਾਂ ਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਤੇ ਆਓ ਫਿਰ ਬਾਹਲਾ ਸਮਾਂ ਨਾ ਲਈਏ ਤੇ ਤੋਰ ਕੇ ਦਿਖਾਉਣਾ। ਲੈ ਵੀ ਤੋਰੀ ਕੇ ਕਾਲੇ ਤੋਰਦੇ ਆਂ ਤੇ ਤੋਰ ਕੇ ਤੁਹਾਨੂੰ ਇੱਕ ਵਾਰੀ ਦਿਖਾ ਦਈਏ ਤੇ ਫਿਰ ਆਪਾਂ ਜਿਹੜੀ ਬਾਈ ਤੋਂ ਡਿਟੇਲ, ਸਤਿ ਸ਼੍ਰੀ ਅਕਾਲ ਬਾਈ, ਸਾਰੀ ਡਿਟੇਲ ਪੁੱਛ ਕੇ ਦੇਵਾਂਗੇ। ਦੇਖੋ ਹਨਾ, ਮੱਝ ਦੇ ਪਿੰਡੇ ਦੇ ਵਿੱਚ ਕੱਲੀਆਂ ਕੱਲੀਆਂ ਜਿਹੜੀਆਂ ਨਾੜਾਂ ਵੇਣ ਜੋ ਉੱਭਰ ਕੇ ਆ ਰਹੀਆਂ ਤੇ ਟਾਇਟ ਲੇਵੇ ਦੀ ਆ ਤੇ ਥਣਾਂ ਦੀ ਬਣਤਰ ਬਹੁਤ ਸੋਹਣੀ ਆ ਤੇ ਬਾਕੀ ਥਣ ਥੁਣ ਬਹੁਤ ਚੰਗਾ ਲੱਗਿਆ, ਜਿਵੇਂ ਆਪਾਂ ਕਹਦੀਏ ਹਨਾ ਪੂਰੀ ਸਪੇਸ ਤੇ, ਤੇ ਲੇਵੇ ਦੇ ਉੱਪਰ ਵੀ ਜਿਹੜੀ ਆਪਣਾ ਨਾੜਾਂ ਬਹੁਤ ਵਧੀਆ ਤੇ ਪਿੱਠ ਪੁੱਠ ਦੀ ਬੋਡੀ ਦੀ ਬਣਤਰ ਕਰੀਏ ਤਾਂ ਬਹੁਤ ਸੋਹਣੀ ਮੱਝ ਹੈਗੀ। ਮੋੜ ਦਾ ਕਾਲੇ ਬੰਨ ਦੇ। ਤੇ ਬਾਕੀ ਟਾਇਟ ਲੇਵੇ ਦੀ, ਫਸਮਾ ਲੇਵਾ ਜਿਹੜਾ ਪੱਟਾਂ ਦੇ ਅੰਦਰ ਹਨਾ। ਤੇ ਗਾੜੀ ਗੂੜੀ ਦੇਖੋ ਤੁਸੀਂ ਐ ਪਈ ਆ ਤਣੀ। ਤੇ ਬਾਕੀ ਦੁੱਧ ਵਾਲੀ ਮੈਂਹ ਗੀ, ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਤੇ ਤਿੰਨ ਨਗ ਨੇ ਬਾਈ ਕੋਲੇ, ਤਿੰਨੇ ਆਪਾਂ ਤੋਰ ਕੇ ਦਿਖਾ ਦਈਏ। ਤੇ ਬਾਕੀ ਸਪੇਸ ਜਿਹੜੀ ਬਹੁਤ ਸੋਹਣੀ, ਤਾਜ਼ੀਆਂ ਸੂਈਆਂ ਹੋਈਆਂ ਤੇ ਆ ਵੀ ਤੋਰੀ ਦੇ ਤਿੰਨੇ। ਤੇ ਬਾਕੀ ਜੇ ਆਪਾਂ ਗੱਲ ਕਰੀਏ ਤਾਂ ਜੇ ਕਿਸੇ ਭਰਾ ਨੇ ਚੰਗੀ ਮੱਝ ਲੈਣੀ ਹੋਵੇ ਤਾਂ ਮੌੜ ਮੰਡੀ ਦੇ ਉੱਤੇ ਟੌਪ ਤੋਂ ਟੌਪ ਕੁਆਲਿਟੀ ਦੀਆਂ ਮੱਝਾਂ ਹੁੰਦੀਆਂ ਤੇ ਰੇਟ ਵੀ ਮਿੱਤਰੋ ਚੰਗੇ ਹੁੰਦੇ ਹਨਾ। ਤੇ ਜੇ ਆਪਾਂ ਮੱਝਾਂ ਦੀ ਗੱਲ ਕਰ ਲਈਏ ਤਾਂ ਰੇਟ ਇੱਥੇ ਜਿਹੜੇ ਚੰਗੇ ਹੁੰਦੇ ਆ। ਤੇ ਬਾਕੀ ਤਿੰਨੇ ਮੱਝਾਂ ਤੋਰ ਕੇ ਦਿਖਾਉਣੇ ਤੁਹਾਨੂੰ ਤੇ ਫੇਰ ਆਪਾਂ ਗੱਲਬਾਤ ਕਰਾਂਗੇ। ਤੇ ਇੱਕ ਆਹ ਵੱਡੀ ਮੱਝ ਆ, ਕਈ ਵਾਰ ਕਿਸੇ ਭਰਾ ਨੇ ਘੱਟ ਪੈਸੇ ਲਾਉਣੇ ਹੁੰਦੇ ਆ ਤੇ ਇਹ ਵੀ ਚੰਗੇ ਜਿਹੜੇ ਦੁੱਧ ਦੀ ਮਾਲਕਾਂ ਤੇ ਬਾਕੀ ਨਿਕਲਵਾਂ ਥਣ ਲੱਗਿਆ ਤੇ ਥਣ ਥੋੜਾ ਜਿਹਾ ਹੈਵੀ ਜ਼ਰੂਰ ਆ, ਮੋਟਾ ਜਿਵੇਂ ਆਪਾਂ ਕਹਿ ਦਈਏ, ਤੇ ਲੇਵੇ ਲੂਵੇ ਦੀ ਬਣਤਰ ਜਿਹੜੀ ਬਹੁਤ ਸੋਹਣੀ ਆ। ਤੁਰਦੀ ਨੂੰ ਮੱਝ ਨੂੰ ਤੁਸੀਂ ਚੈੱਕ ਕਰ ਲਓ ਤੇ ਬਾਕੀ ਪੂਰੀ ਲੁੱਕ ਆਊਟ ਜਿਹੜੀ ਆਪਾਂ ਬਾਈ ਤੋਂ ਪੁੱਛ ਕੇ ਦੇਵਾਂਗੇ। ਤੇ ਬਾਕੀ ਸਿੰਗ ਜ਼ਰੂਰ ਵੱਡੇ ਆ, ਸਿੰਗ ਜ਼ਰੂਰ ਵੱਡੇ ਆ ਤੇ ਲੇਵਾ ਬਹੁਤ ਸੋਹਣਾ ਬਣਾਇਆ ਹੋਇਆ, ਕਿਉਂਕਿ ਵੱਡੀ ਮੱਝ ਆ ਗਈ, ਜੇ ਕਿਸੇ ਭਰਾ ਨੇ ਮਤਲਬ ਦੁੱਧ ਪਾਉਣ ਵਾਸਤੇ ਘਰੇ ਲੈਣੀ ਹੁੰਦੀ ਹਨਾ ਵੱਡੀ ਮੱਝ ਆ, ਤੇ ਤਾਜ਼ੀ ਸੂਈ ਹੈ। ਤੇ ਇੱਕ ਆਪਾਂ ਤੁਹਾਨੂੰ ਨੀਲੀ ਰਾਵੀ ਦਿਖਾ ਦਈਏ, ਤੇ ਉਹ ਵੀ ਜਿਹੜੀ ਚੰਗੇ ਦੁੱਧ ਵਾਲੀ ਆ ਮੈਂ। ਤੇ ਬਾਕੀ ਹਨਾ ਅਡਰ ਦੀ ਸੇਫ ਜਿਹੜੀ ਬਹੁਤ ਸੋਹਣੀ ਬਣਾਈ ਹੋਈ ਆ। ਇਹ ਆ ਗਈ ਨੀਲੀ ਰਾਵੀ ਮਿੱਤਰੋ, ਗ੍ਰੇਡਡ ਮੱਝ ਆ ਗਈ। ਤੇ ਬਾਕੀ ਥਣ ਥੁਣ ਇਹਦਾ ਵੀ ਚੰਗਾ ਲੱਗਿਆ। ਤੇ ਅਡਰ ਦੀ ਗੱਲ ਕਰੀਏ ਤਾਂ ਅਡਰ ਬਾ ਕਮਾਲ ਆ, ਪੈਰ ਧਰ ਕੇ ਅਡਰ ਦੇ ਉੱਪਰ ਚਾਹੇ ਤਾਂ ਚੜ੍ਹ ਜੇ ਕੋਈ ਜਵਾਕ ਹਨਾ। ਤੇ ਬਾਕੀ ਬਾਡੀ ਬਣਤਰ ਤੁਸੀਂ ਚੈੱਕ ਕਰ ਲਓ। ਤੇ ਦੁੱਧ ਵਾਲੀ ਮੈਂਸ ਹੈਗੀ, ਦੁੱਧ ਖੁੱਲਾ ਕੱਢਦੀ ਹੋਊ। ਤੇ ਪੂਰੀ ਬਾਕੀ ਆਪਾਂ ਬਾਈ ਤੋਂ ਲੁੱਕ ਆਊਟ ਲੈ ਕੇ ਦੇਵਾਂਗੇ ਹਨਾ। ਅਡਰ ਦੀ ਗੱਲ ਕਰੀਏ, ਅਡਰ ਬਹੁਤ ਸੋਹਣਾ ਤਿਆਰ ਕਰਿਆ ਹੋਇਆ। ਤੇ ਬਾਕੀ ਤਿੰਨ ਨਗਾਂ ਦੀ ਜਿਹੜੀ ਤੁਹਾਨੂੰ ਆਪਾਂ ਡਿਟੇਲ ਲੈ ਕੇ ਦਿੰਨੇ ਆ ਤੇ ਪੂਰੀ ਗੱਲਬਾਤ ਕਰਾਉਣੇ ਬਾਈ ਨਾਲ, ਤਾਜ਼ੀਆਂ ਸੂਈਆਂ ਹੋਈਆਂ ਪ੍ਰੋਪਰ, ਤੇ ਪੂਰੀ ਜਾਣਕਾਰੀ ਲੈ ਕੇ ਦਿੰਨੇ ਆ। ਬਾਕੀ ਕਰਦੇ ਆ ਬਾਈ ਨਾਲ ਗੱਲਬਾਤ ਤੇ ਪੂਰੀ ਡਿਟੇਲ ਲੈ ਕੇ ਦਿੰਨੇ ਆ। ਬਾਈ ਕਾਲੇ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸੀ ਪਹਿਲਾਂ ਤਾਂ।
ਨਾਮ ਜਗਤਾਰ ਰਾਮ ਜੀ,
ਤੇ ਪਿੰਡ ਬਾਈ?
ਬੁਰਜ ਰਾਠੀ ਜੀ।
ਠੀਕ ਆ। ਤੇ ਮੋਬਾਈਲ ਨੰਬਰ ਬੋਲ ਦੇ ਕੋਈ।
ਛਿਆਨਵੇਂ ਚਾਰ ਸੌ ਇਕਾਹਠ ਤਿਰਾਸੀ ਪੰਜ ਨੜਿਨਵੇਂ।
ਠੀਕ ਆ। ਤੇ ਜੇ ਆਪਾਂ ਇਹਦੀ ਗੱਲ ਕਰ ਲਈਏ ਕਾਲੇ, ਆ ਜਿਹੜੀ ਇੱਕ ਨੰਬਰ ਤੇ ਮੱਝ ਆ, ਤੇ ਕਿੰਨੇ ਸੂਏ ਆ, ਕੀ ਗੱਲਬਾਤ ਆ?
ਹਾਂਜੀ, ਇਹਦਾ ਸੂਆ ਸੂਆ ਤੀਜਾ ਜੀ।
ਤੀਜਾ ਸੂਆ।
ਹਾਂ,
ਤੇ ਹੁਣ ਕਹਿ ਦੇਣੇ ਸੂਏ ਹੋ ਗਈ?
ਇਹਨੂੰ ਹੋ ਗਏ ਹੋਣਗੇ ਜੀ ਪੰਦਰਾਂ ਤੋਂ ਅਠਾਰਾਂ ਦਿਨ।
ਪੰਦਰਾਂ ਤੋਂ ਅਠਾਰਾਂ ਦਿਨ। ਤੇ ਦੁੱਧ ਕਾਲੇ ਕਿੰਨਾ ਤਿਆਰ ਆ?
ਦੁੱਧ ਹੁਣ ਬਾਰਾਂ ਕਿਲੋ ਮਿਣਨ ਦਾ ਪੂਰਾ ਕੰਡੇ ਵਾਲਾ।
ਪੂਰਾ। ਜੇ ਕਿਸੇ ਭਰਾ ਨੇ ਤਸੱਲੀ ਕਰਨੀ ਤੇ ਮੰਨ ਲਾ ਕੰਡਾ ਲੈ ਕੇ ਆ ਜੇ।
ਹਾਂ, ਕੰਡਾ ਕਰਾ ਕੇ ਦੇ ਦਾਂਗੇ ਕੋਈ।
ਠੀਕ ਆ, ਬਾਰਾਂ ਕਿਲੋ ਤਿਆਰ ਆ।
ਤਿਆਰ ਹੈ ਜੀ।
ਤੇ ਰੇਟ ਇਹਦਾ ਕੀ ਆ?
ਰੇਟ ਤਾਂ ਕਿੰਨੀ ਕਰੀ ਜਾਈਏ, ਇੱਕ ਪੰਜ ਦੀ ਦੇ।
ਦੇਵਾਂ ਕਿੰਨੇ? ਹਾਂ ਬਸ ਦੇਣ ਵਾਲੀ ਰੇਟ ਲੈ ਵੀ ਇੱਕ ਪੰਜ ਆ, ਮਾੜਾ ਮੋਟਾ ਇੱਧਰ ਉੱਧਰ ਹੋ ਜੂ, ਬਾਹਲਾ ਨਹੀਂ ਹੁੰਦਾ।
ਹਾਂ ਹਾਂ ਹਾਂ, ਇੱਕ ਪੰਜ ਦੀ।
ਰੇਟ ਆਪਾਂ ਬਾਈ ਤੋਂ ਜਿਹੜਾ ਫਿਕਸ ਰੇਟ ਹੀ ਕਰਾਵਾਂਗੇ। ਤੇ ਦੋ ਨੰਬਰ ਵਾਲੇ ਕੋਲ ਚੱਲ, ਫਿਕਸ ਰੇਟ ਹੀ ਕਰਾਵਾਂਗੇ, ਕਿਉਂਕਿ ਐ ਨਹੀਂ ਹੈਗਾ ਬਾਹਲੀ ਵੀ ਹੁਣ ਕਹਤਾ ਇੱਕ ਲੱਖ ਤੀਹ ਦੀ ਤੇ ਦੇ ਦੂ ਇੱਕ ਦਸ ਦੀ। ਤੇ ਜਿਹੜੀ ਬਈ ਆਹ ਕਾਲੇ ਵੱਡੀ ਮੱਝ ਹੈਗੀ ਤੈਨੂੰ ਦੋ ਨੰਬਰ ਤੇ, ਇਹ ਕਿੰਨਾ ਸੂਆ?
ਹਾਂਜੀ ਹਾਂਜੀ, ਇਹਦਾ ਹੋਊਗਾ ਚੌਥਾ ਸੂਆ।
ਚੌਥਾ ਸੂਆ। ਤੇ ਕਿੰਨੇ ਦਿਨ ਹੋ ਗਏ ਹੁਣ ਸੂਈ ਨੂੰ?
ਇਹਨੂੰ ਵੀ ਹੋ ਗਏ ਹੋਣਗੇ ਜੀ ਦਸ ਦਿਨਾਂ ਦੇ।
ਦਸ ਦਿਨ। ਦੁੱਧ ਕਿੰਨਾ ਤਿਆਰ ਆ?
ਦੁੱਧ ਇਹਦੇ ਥੱਲੇ ਗਿਆਰਾਂ ਕਿਲੋ ਤਿਆਰ ਆ ਹੁਣ।
ਗਿਆਰਾਂ ਕਿਲੋ ਲੈ ਮਿੱਤਰੋ ਤਿਆਰ ਆ, ਵੱਡੀ ਮੱਝ ਆ। ਤੇ ਕੀਮਤ ਬਈ ਜਾਇਜ਼ ਹੋਈ ਤੇ ਹਨਾ?
ਮੁੱਲ ਤਾਂ ਕਿੰਨਾ ਕਰੇ, ਪਚਾਸੀ ਦੇ
ਪਚਾਸੀ ਹਜ਼ਾਰ। ਮਾੜਾ ਮੋਟਾ ਮੰਨਦਾ ਨੂੰ ਮਾੜਾ ਮੋਟਾ ਹੋ ਜਾਊਗਾ।
ਹੋ ਜਾਊਗਾ ਜੀ।
ਪਚਾਸੀ ਹਜ਼ਾਰ ਕੀਮਤ ਆ। ਜੇ ਕਿਸੇ ਨੇ ਕਈ ਵਾਰ ਭਰਾ ਨੇ ਘੱਟ ਪੈਸੇ ਲਾਉਣਾ ਨਾ, ਹੁਣ ਕਿੰਨਾ ਕਹਿੰਦੇ ਬਾਰਾਂ ਲੀਟਰ, ਬਾਰਾਂ ਲੀਟਰ ਤਿਆਰ ਆ ਤੇ ਖੁੱਲਾ ਲੇਵਾ, ਚੌਦਾਂ ਚੌਦਾਂ ਲੀਟਰ ਪਾ ਸਕਦੇ, ਕਿਉਂ ਮੱਝ ਦਾ ਜਿਵੇਂ ਲੇਵਾ ਦੱਸਦਾ ਗਾ।
ਬਾਰਾਂ,
ਤੇ ਕਾਲੇ ਤਿੰਨ ਨੰਬਰ ਵਾਲੀ ਝੋਟੀ ਦੇ ਬਾਰੇ ਦੱਸੀ ਬਈ। ਨੀਲੀ ਰਾਵੀ ਆ, ਗ੍ਰੇਡਡ ਮੱਝ ਆ ਗਈ ਤੇ ਚੌਦਾਂ ਕਿਲੋ।
ਇਹਦੇ ਥੱਲੇ ਚੌਦਾਂ ਕਿਲੋ ਦੁੱਧ
ਤੇ ਮਿੱਤਰੋ ਜਮਾ ਲੇਵਾ ਵੀ ਤੁਹਾਨੂੰ ਦੱਸਦਾ।
ਮਿੰਟੀ ਵਾਲਾ।
ਤੇ ਕਿੰਨੇ ਦਿਨ ਹੋ ਗਏ ਬਈ ਸੂਈ ਨੂੰ?
ਸੂਈ ਨੂੰ ਇਹਨੂੰ ਹੋ ਗਏ ਹੋਣਗੇ, ਇਹਨੂੰ ਵੀ ਦਸ ਦਿਨ ਹੀ ਹੋ ਗਏ।
ਮਗਰ ਕੱਟੀ ਨੀਲੀ ਰਾਵੀ ਹਨਾ, ਕੱਟੀ ਮਗਰ।
ਹਾਂ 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 ਹਾਂ, ਕੱਟੀ ਕੱਟੀ।
ਠੀਕ ਆ। ਤੇ ਕਿੰਨੇ ਸੂਏ ਇਹ?
ਇਹਦਾ ਵੀ ਤੀਜਾ ਚੌਥਾ ਸੂਆ ਹੈਗਾ।
ਤੀਜਾ ਚੌਥਾ ਸੂਆ। ਬਾਈ ਵਪਾਰ ਦਾ ਕੰਮ ਕਰਦੇ ਵਧੀਆ, ਅੱਜ ਤੱਕ ਕੋਈ ਲਾਂਭਾ ਵੀ ਨਹੀਂ ਆਇਆ। ਤੇ ਬਾਕੀ ਪੂਰੀ ਤਸੱਲੀ ਕਰਕੇ ਜਾਂਚ ਪਰਖ ਕਰਕੇ ਖਰੀਦ ਸਕਦੇ ਹੋ ਨਾ। ਜਿਵੇਂ ਆਪਾਂ ਕਹਿ ਦਈਏ ਆਹ ਮੱਝ ਆ ਜਿਹੜੀ ਚੌਦਾਂ ਕਿਲੋ ਬਾਈ ਹੁਣ ਤਿਆਰ ਦੱਸਦਾ, ਤੇ ਮੱਝ ਨੇ ਦੁੱਧ ਪੰਦਰਾਂ ਸੋਲਾਂ ਹਜ਼ਾਰ ਕੱਢਣਾ ਜਿਵੇਂ ਹਨਾ, ਲੇਵੇ ਦੀ ਬਣਤਰ ਦੱਸਦੀ ਆ। ਤੇ ਦੁੱਧ ਵਾਲੀ ਮੈਂ ਆਂਗੀ। ਤੇ ਬਾਕੀ ਕਿਉਂ ਗ੍ਰੇਡਡ ਮੱਝਾਂ ਦੁੱਧ ਜਿਹੜੀਆਂ ਚੰਗਾ ਕੱਢਦੀਆਂ ਹੁੰਦੀਆਂ, ਜੇ ਆਪਾਂ ਕੋਈ ਗੱਲ ਕਰੀਏ ਨੀਲੀ ਰਾਵੀ ਦੇ ਵਿੱਚ ਆ ਜਾਂਦੀਆਂ। ਤੇ ਮਾਂਗਰ ਕੱਟੀ ਹੈ, ਜੇ ਕਿਸੇ ਭਰਾ ਨੇ ਲੈਣੀ ਆ ਮੰਨ ਲਾ ਮਾਂਗਰ ਕੱਟੀ ਹੈਗੀ। ਤੇ ਕਾਲੇ ਇਹਦਾ ਰੇਟ ਬਾਈ?
ਇਹਦਾ ਇਹਦਾ ਵੀ ਬਸ ਕਿੰਨੀ ਕਰਾਈ ਜਾ, ਇੱਕ ਪੰਜ ਪੰਜ ਦੀ ਦੇ।
ਇੱਕ ਪੰਜ ਦੀ ਬਾਈ ਕਹਿੰਦਾ ਦੇ ਦਿਆਂਗੇ ਤੇ ਬਾਕੀ ਮਾੜਾ ਮੋਟਾ ਮਾਨਦਾਨ ਹੋ ਜਾਊਗਾ ਤੇ ਦੋ ਟਾਈਮ ਤਿੰਨ ਟਾਈਮ ਮਿੱਤਰੋ ਤਸੱਲੀ ਤੁਸੀਂ ਕਰ ਸਕਦੇ ਹੋ। ਤੇ ਬਾਕੀ ਬਾਈ ਕੋਲੇ ਵਧੀਆ ਟੌਪ ਕੁਆਲਿਟੀ ਦੀਆਂ ਮੱਝਾਂ ਹੁੰਦੀਆਂ ਨੇ ਤੇ ਬਾਕੀ ਸਾਰੀ ਗੱਲਬਾਤ ਤੁਸੀਂ ਫੋਨ ਤੇ ਕਰ ਲਿਓ। ਤੇ ਇੱਕ ਵਾਰੀ ਐਡਰੈਸ ਹੋਰ ਬੋਲ ਦਿਓ ਵਾਲੇ ਐਡਰੈਸ।
ਪਿੰਡ ਪਿੰਡ ਬੁਰਜ ਰਾਠੀ, ਨਾਂ ਜਗਤਾਰ ਰਾਮ, ਜ਼ਿਲ੍ਹਾ ਮਾਨਸਾ, ਛਿਆਨਵੇਂ ਚਾਰ ਸੌ ਇਕਾਹਠ ਤਿਰਾਸੀ ਪੰਜ ਨੜਿਨਵੇਂ।
ਜ਼ਿਲ੍ਹਾ ਮਾਨਸਾ ਨਾ, ਮੋਬਾਈਲ ਨੰਬਰ। ਠੀਕ ਆ, ਬਾਈ ਨਾਲ ਸੰਪਰਕ ਕਰ ਸਕਦੇ ਹੋ ਮਿੱਤਰੋ। ਸੰਪਰਕ ਕਰਕੇ ਚੰਗੇ ਪਸ਼ੂ ਤੁਸੀਂ ਖਰੀਦ ਸਕਦੇ ਹੋ ਤੇ ਹਰੇਕ ਮੰਡੀ ਦੇ ਹੁੰਦੇ ਤੇ ਚੰਗੇ ਤੋਂ ਚੰਗਾ ਜਿਹੜਾ ਪਸ਼ੂ ਲੈ ਕੇ ਆਉਂਦੇ ਆ। ਤੇ ਕਈ ਵਾਰ ਕੋਈ ਪਰੇਸ਼ਾਨੀ ਆਉਂਦੀ ਤਾਂ ਬਾਈ ਨਾਲ ਸਾਰੀ ਗੱਲਬਾਤ ਆ ਤੁਸੀਂ ਫੋਨ ਤੇ ਕਰ ਸਕਦੇ ਹੋ। ਲੈ ਮਿੱਤਰੋ, ਪਹਿਲਾਂ ਨਾ ਬਾਈ ਪਹਿਲਣ ਝੋਟੀ ਤੋਰ ਕੇ ਦਿਖਾਉਣੇ ਤੁਹਾਨੂੰ, ਤਾਜੀ ਸੂਈ ਹੈ ਤੇ ਬਾਈ ਇਧਰ ਸਾਈਡ ਜੀ ਤੇ ਲਈ ਖੜਾ ਸੀ ਤੇ ਪੂਰੀ ਗੱਲਬਾਤ ਕਰਾ ਦਾਂਗੇ ਤੁਹਾਡੇ ਨਾਲ। ਤੇ ਸਿੰਗ ਸੁੰਗ ਤੁਸੀਂ ਬਣਤਰ ਸਾਰੀ ਦੇਖ ਸਕਦੇ ਹੋ, ਥਣਾਂ ਦੀ ਬਣਤਰ ਹਨਾ। ਪਹਿਲੇ ਸੂਏ ਚ ਸੂਈ ਹੋਈ ਹੈ ਝੋਟੀ, ਛੋਟੇ ਜਿਹੇ ਕੱਦ ਦੀ ਆ। ਤੇ ਬਾਕੀ ਮੋੜ ਲਾ ਬਾਈ, ਤੋਰਦੀ ਨੂੰ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਤੇ ਥਣਾਂ ਦੀ ਬਣਤਰ ਜੇ ਗੱਲ ਕਰੀਏ ਤਾਂ ਸੋਹਣੀ ਆ ਤੇ ਪਹਿਲਣ ਹਨਾ, ਹਜੇ ਲੇਵਾ ਲੂਵਾ ਜਿਹੜੇ ਪਹਿਲਣ ਪਸ਼ੂ ਹੁੰਦੇ ਆ ਚਾਲੀ ਦਿਨਾਂ ਤੱਕ ਤਿਆਰ ਕਰੀ ਜਾਂਦੇ ਦੁੱਧ ਵੀ ਹਨਾ। ਤੇ ਬਾਕੀ ਸਾਰੀ ਗੱਲਬਾਤ ਆਪਾਂ ਬਾਈ ਨੂੰ ਪੁੱਛਦੇ ਆ। ਸਾਹਮਣੇ ਬੱਚਾ ਬੈਠਾ ਤੇ ਤਾਜੀ ਸੂਈ ਹੋਈ ਹੈ ਮੇਨ ਗੱਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ ਨਾਮ ਦੱਸੋ ਆਪਣਾ।
ਮਲਕੀਤ ਸਿੰਘ।
ਮਲਕੀਤ।
ਹਾਂਜੀ।
ਠੀਕ ਆ ਬਾਈ ਮਲਕੀਤ, ਪਿੰਡ ਰਾਮਨਗਰ।
ਰਾਮਨਗਰ।
ਠੀਕ ਆ। ਤੇ ਮਲਕੀਤ ਬਾਈ ਜੇ ਆਪਾਂ ਗੱਲ ਕਰੀਏ ਝੋਟੀ ਪਹਿਲੇ ਸੂਈ ਆ, ਕਿੰਨੇ ਦਿਨ ਹੋ ਗਏ ਸੂਈ ਨੂੰ?
ਪਹਿਲੇ ਸੂਏ। ਇਹਨੂੰ ਸੂਈ ਨੂੰ ਦਸ ਕੁ ਦਿਨ ਹੋ ਗਏ ਹੋਣਗੇ।
ਦਸ ਦਿਨ। ਠੀਕ ਆ। ਤੇ ਦੁੱਧ ਬਾਈ ਕਿੰਨਾ?
ਦੁੱਧ ਅੱਠ ਕਿਲੋ ਹੈ।
ਪੂਰਾ ਜਮਾ?
ਹਾਂ।
ਠੀਕ ਆ, ਤਸੱਲੀ ਹੋ ਜੂ।
ਹਾਂ।
ਠੀਕ ਹੈ। ਤੇ ਮਗਰ ਬੱਚਾ ਬਾਈ ਕੱਟੀ?
ਕੱਟੀ ਕੱਟੀ।
ਕੱਟੀ। ਤੇ ਮਲਕੀਤ ਬਾਈ ਰੇਟ ਦੀ ਗੱਲ ਆਂਦੀ, ਰੇਟ ਕੀ ਕਰਤਾ?
ਰੇਟ ਪਚੱਤਰ ਹਜ਼ਾਰ।
ਠੀਕ ਹੈ। ਤੇ ਫੋਨ ਨੰਬਰ ਦੱਸੀ ਕੋਈ।
ਪਚਾਨਵੇਂ ਜ਼ੀਰੋ ਸਤਾਰਾਂ ਪੈਂਤੀ ਅੱਠ ਸੌ ਚਾਰ।
ਠੀਕ ਹੈ। ਰੇਟ ਬਾਈ ਪਝੱਤਰ ਹਜ਼ਾਰ ਕਰਦਾ ਮਲਕੀਤ। ਤੇ ਬਾਕੀ ਬਾਈ ਮਾਨਤਾਨ ਹੋ ਜੂ?
ਹਾਂ ਹਾਂ।
ਲੈ ਮਿੱਤਰੋ, ਮਾਨਤਾਨ ਜ਼ਰੂਰ ਹੋ ਜੂਗਾ। ਸੰਪਰਕ ਕਰਕੇ ਤੁਸੀਂ ਮੱਝ ਖਰੀਦ ਸਕਦੇ ਹੋ। ਝੋਟੀ ਪਹਿਲੇ ਸੂਏ ਆ ਤੇ ਚੰਗੀ ਝੋਟੀ ਜੇ ਆਪਾਂ ਗੱਲ ਕਰੀਏ ਹਨਾ, ਪਹਿਲੇ ਸੂਏ ਅਜੇ ਤਿਆਰ ਹੋਣਾ ਤੇ ਅੱਠ ਕਿਲੋ ਦੁੱਧ ਜਿਹੜਾ ਹੁਣ ਪ੍ਰੋਪਰ ਤਿਆਰ ਆ ਤੇ ਪਹਿਲੇ ਸੂਏ ਆ। ਤੇ ਬਾਕੀ ਬਾਈ ਨਾਲ ਸੰਪਰਕ ਕਰ ਸਕਦੇ ਹੋ, ਪਿੰਡ ਨਾਮਨਗਰ ਤੇ ਜ਼ਿਲ੍ਹਾ ਬਠਿੰਡਾ ਬਾਈ ਹਨਾ।
ਹਾਂਜੀ।
ਤੇ ਇੱਕ ਹੋਰ ਤੋਰ ਕੇ ਦਿਖਾਉਣਾ, ਸੂਈ ਆ ਵੀ ਸੂਣ ਵਾਲੇ ਆ, ਗੱਭਣ ਮੱਝ ਤੋਰ ਕੇ ਦਿਖਾਉਣੇ ਇੱਕ ਆਪਾਂ, ਤੇ ਇਹ ਵੀ ਤੁਸੀਂ ਦੇਖ ਲਓ ਹਨਾ। ਤੇ ਬਾਕੀ ਹਜੇ ਦਿਨ ਲੈਂਦੀ ਆ, ਲੇਵਾ ਲੂਵਾ ਜਿਹੜਾ ਤਿਆਰ ਕਰਨਾ ਤੇ ਸਿੰਗ ਥੋੜਾ ਜ਼ਰੂਰ ਖੋਲਾ ਜੇ ਆਪਾਂ ਕਹ ਦਈਏ
ਆਈ ਦੇਖੀ ਦੁੱਧ ਦੇਖੀ ਪੈ ਰੋਜ਼ ਢਾਕੇ ਉਹ ਲਾਣੇਦਾਰਾ ਛੋਟੀ ਲਿੱਸੀ।
ਕਮਾਲ ਆ,
ਉਹ ਦੇਖ
ਸਿੰਗ ਜ਼ਰੂਰ ਖੋਲਾ। ਤੇ ਬਾਕੀ ਆਪਾਂ ਰੇਟ ਪੁੱਛ ਕੇ ਦਿੰਨੇ ਆ ਕੀ ਗੱਲਬਾਤ ਆ, ਕਿੰਨਾ ਮੁੱਲ ਵਾੜੀ ਕਰਦੇ ਆ। ਤੇ ਲੇਵਾ ਜਿਹੜਾ ਹਜੇ ਤਿਆਰ ਕਰਨਾ ਹਨਾ। ਤੇ ਪਿੱਠ ਪੁੜੇ ਦੀ ਬਣਤਰ ਜਿਹੜੀ ਚੰਗੀ ਆ, ਚੌੜੇ ਪੁੱਠੇ ਦੀ ਮੱਝ ਹੈਗੀ। ਤੇ ਬਾਕੀ ਇਹਦਾ ਵੀ ਆਪਾਂ ਬਾਈ ਨੂੰ ਰੇਟ ਰੂਟ ਪੁੱਛ ਕੇ ਦੇ ਦਾਂਗੇ।
ਤੇ ਜੇ ਕਿਸੇ ਭਰਾ ਦੇ ਪਸੰਦ ਆਉਂਦੀ ਆ ਤਾਂ ਉਹ ਖਰੀਦ ਵੀ ਸਕਦਾ। ਤੇ ਮਲਕੀਤ ਬਾਈ, ਜਿਹੜੀ ਇਹ ਮੱਝ ਆਪਾਂ ਤੋਰ ਕੇ ਦਿਖਾਈ ਆ, ਕਿੰਨੇ ਸੂਏ ਸੂ?
ਹੂੰ ਇਹ ਦੂਜੇ।
ਦੂਜੇ ਸੂਏ, ਠੀਕ ਆ।
ਹਾਂ,
ਤੇ ਕਿੰਨੇ ਦਿਨ ਬਾਕੀ ਆ?
ਪੰਜ ਚਾਰ ਦਿਨ ਲਓ।
ਪੰਜ ਚਾਰ ਦਿਨ।
ਹੂੰ ਗਿਆਰਾਂ ਲੀਟਰ।
ਤੇ ਦੁੱਧ ਪਿਛਲੀ ਵਾਰ ਕਿੰਨਾ ਕੁ ਸੀਗਾ? ਠੀਕ ਆ। ਤੇ ਹੁਣ ਵੀ ਲੇਬਰ ਤਾਂ ਵਧੀਆ ਤਿਆਰ ਕਰ ਛੱਡਿਆ ਨਾ, ਤੇ ਬਾਕੀ ਤਿਆਰ ਕਰ ਜੂ ਮਿੱਤਰੋ, ਪੰਜ ਚਾਰ ਦਿਨ ਹਜੇ ਕੱਢਦੀ ਆ।
ਹਾਂ ਹਾਂ,
ਤੇ ਮਲਕੀਤ ਦੇ ਰੇਟ ਦੀ ਗੱਲ ਆਉਂਦੀ ਬਈ, ਰੇਟ ਕੀ ਕਰਤਾ?
ਰੇਟ ਇੱਕ ਵੀ।
ਇੱਕ ਵੀਹ।
ਹਾਂ, ਮਾਨਤਾਨ ਹੋ ਜੂ।
ਮਾਨਤਾਨ ਹੋ ਜੂ? ਮਾਨਤਾਨ ਮਿੱਤਰੋ ਹੋ ਜੂ। ਜੇ ਕਿਸੇ ਨੇ ਗੱਭਣ ਮੱਝ ਖਰੀਦਣੀ ਆ ਤੇ ਉਹ ਵੀ ਖਰੀਦ ਸਕਦਾ। ਪੰਜ ਕੁ ਦਿਨ ਬਾਕੀ ਆ। ਦੁੱਧ ਦਸ ਲੀਟਰ ਸੀ ਬਾਈ?
ਗਿਆਰਾਂ ਲੀਟਰ ਪਹਿਲੇ ਸੂਏ।
ਗਿਆਰਾਂ ਲੀਟਰ, ਗਿਆਰਾਂ ਲੀਟਰ ਦੁੱਧ ਸੀ ਪਿਛਲੀ ਵਾਰ। ਤੇ ਦੂਜੇ ਸੂਏ ਇਸ ਵਾਰ ਸੂ ਹਨਾ, ਦੂਜੇ ਸੂਏ ਇਸ ਵਾਰ ਸੂਗੀ ਤੇ ਬਾਰਾਂ ਤੇਰਾਂ ਮੱਝ ਕਹਿੰਦਾ ਬਾਈ ਕਹਿੰਦਾ ਦੇ ਸਕਦੀ ਆ।
ਹਾਂ, ਬਾਰਾਂ ਤੇਰਾਂ ਦੇ ਦੂ ਐਤਕੀ।
ਤੇ ਗਿਆਰਾਂ ਲੀਟਰ ਪਿਛਲੀ ਵਾਰ ਸੀਗਾ। ਤੇ ਬਾਕੀ ਤੁਸੀਂ ਸੰਪਰਕ ਕਰਕੇ ਪੂਰੀ ਜਾਂਚ ਪਰਖ ਕਰਕੇ ਮੱਝ ਜਿਹੜੀ ਇਹ ਖਰੀਦ ਸਕਦੇ ਹੋ। ਪਿੰਡ ਬਾਈ ਦਾ ਨਾਮ ਨਗਰਾ, ਜ਼ਿਲ੍ਹਾ ਬਠਿੰਡਾ। ਲੈ ਮਿੱਤਰੋ, ਇੱਕ ਤਾਜੀ ਸੂਈ ਝੋਟੀ ਦਿਖਾਉਣਾ। ਕਿੰਨੇ ਸੂਆ? ਤੀਜੇ? ਦੂਜੇ। ਤੋਰ ਫਿਰ ਦੂਜੇ ਸੂਏ ਝੋਟੀ ਦਿਖਾਉਣ ਲੱਗਿਆ। ਤੇ ਝੋਟੀ ਦੀ ਆਪਾਂ ਜੇ ਗੱਲ ਕਰੀਏ, ਪਿੱਠ ਪੁੜੇ ਦੀ ਬਣਤਰ ਆ ਜਿਹੜੀ ਬਹੁਤ ਸੋਹਣੀ ਆ। ਸਾਹਮਣੇ ਬੱਚਾ ਬੈਠਾ, ਤੁਸੀਂ ਬੱਚਾ ਵੀ ਦੇਖ ਸਕਦੇ ਹੋ। ਤੇ ਜਿਹੜੀ ਲੇਵੇ ਤੱਕ ਉਹ ਮੂੰਹ ਨੂੰ ਆਂਗੀ ਜ਼ਿਆਦੇ। ਤੇ ਬਾਕੀ ਆਪਾਂ ਗੱਲਬਾਤ ਬਾਈ ਨਾਲ ਕਰਾਵਾਂ। ਸਾਰੀ ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਤੇ ਵਧੀਆ ਥਣ ਲੱਗਿਆ ਮੁੱਠੀ ਵਾਲਾ ਤੇ ਤਾਜੀ ਸੂਈ ਹੈ ਮੱਝ, ਬੱਚੇ ਦਾ ਜ਼ਿਆਦਾ ਕਰਦੀ ਹੈ। ਮੋੜ ਦਾ ਬਾਈ। ਤੇ ਥਣਾ ਸਪੇਸ ਬਹੁਤ ਸੋਹਣਾ ਬੰਨ ਦੇ। ਬਾਕੀ ਸਾਈਡ ਪੋਏ ਦਾ ਜੇ ਆਪਾਂ ਗੱਲ ਕਰੀਏ ਨਾ, ਗਾੜੀ ਗੂੜੀ ਚੰਗੀ ਆ, ਕਿਉਂਕਿ ਮੰਨ ਲਾ ਵੀ ਜਿਹੜਾ ਲੇਵਾ ਇਹਦਾ ਮੂਹਰ ਨੂੰ ਤੱਕ ਪਾਉਂਦਾ ਜ਼ਿਆਦੇ। ਤੇ ਬਾਕੀ ਆਪਾਂ ਪ੍ਰੋਪਰ ਬਾਈ ਤੋਂ ਜਾਣਕਾਰੀ ਲੈ ਕੇ ਦੇਵਾਂ। ਸਾਹਮਣੇ ਜਿਹੜਾ ਬੱਚਾ ਤੁਸੀਂ ਉਹ ਵੀ ਦੇਖ ਸਕਦੇ ਹੋ। ਤੇ ਮੌੜ ਮੰਡੀ ਦੇ ਉੱਤੇ ਮਿੱਤਰੋ ਖੜੇ ਆ ਤੇ ਪੂਰੀ ਗੱਲਬਾਤ ਜਿਹੜੀ ਆਪਾਂ ਬਾਈ ਨਾਲ ਕਰਾਉਣੀ, ਪੁੱਛਦੇ ਆ ਬਾਈ ਨੂੰ ਜਾਣਕਾਰੀ। ਅਹ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਬਾਈ ਨਾਮ ਦੱਸਿਓ ਆਪਣਾ।
ਭੋਲਾ ਸਿੰਘ ਹੈ ਜੀ।
ਠੀਕ ਆ। ਤੇ ਭੋਲੇ ਬਾਈ, ਜੇ ਆਪਾਂ ਝੋਟੀ ਦੀ ਗੱਲ ਕਰ ਲਈਏ, ਕਿੰਨੇ ਸੂਏ ਆ?
ਦੂਜੇ ਸੂਏ ਜੀ।
ਦੂਜੇ ਸੂਏ, ਠੀਕ ਆ। ਤੇ ਪਿੰਡ ਕਿਹੜਾ ਭੋਲੇ?
ਦੇਖਾ ਜੀ।
ਡਿੱਖ ਸੂਚਾਂ ਕੋਲੇ, ਠੀਕ ਆ।
ਹਾਂ ਜੀ, ਸੂਰਜ ਕੋਲ।
ਮੋਬਾਈਲ ਨੰਬਰ ਬੋਲੀ ਬਾਈ।
ਅਠਾਨਵੇਂ ਸੱਤ ਸੌ ਤੇਈ ਸਤੱਤਰ ਇੱਕ ਸੌ ਅਠੱਤੀ।
ਠੀਕ ਆ। ਤੇ ਭੋਲੇ ਹੁਣ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਝੋਟੀ ਨੂੰ?
ਸੂਈ ਨੂੰ ਜੀ ਹੋ ਗਏ ਹੋਣਗੇ ਸੋਲਾਂ ਸਤਾਰਾਂ ਦਿਨ ਜੀ।
ਸੋਲਾਂ ਸਤਾਰਾਂ ਦਿਨ, ਠੀਕ ਆ।
ਹਾਂ ਜੀ।
ਤੇ ਦੁੱਧ ਬਾਈ ਪ੍ਰੋਪਰ ਕਿੰਨਾ?
ਦੁੱਧ ਘੱਟ ਹੁਣ ਦਸ ਲੀਟਰ ਤਿਆਰ ਹੈ ਜੀ।
ਦਸ ਲੀਟਰ ਤਿਆਰ ਆ। ਮਗਰ ਬੱਚਾ?
ਮੈਂ ਕੱਟਾ ਜੀ।
ਤੇ ਕੱਟਾ ਬਾਈ, ਠੀਕ ਆ। ਤੇ ਕਿੰਨਾ ਕੁ ਬਾਈ ਦੁੱਧ ਪਾਊ ਤੇਰੇ ਹਿਸਾਬ ਨਾਲ ਭੋਲੇ?
ਹਾਂਜੀ।
ਦੁੱਧ ਦਸ ਕਿਲੋ ਦੇ ਕਿ ਦੇਊ ਹੋਰ ਵਧੂਗੀ?
ਹਾਂ, ਨਹੀਂ, ਦੁੱਧ ਤਾਂ ਵਧੂ ਬਾਰਾਂ ਤੇਰਾਂ ਉਹਨਾਂ ਦੇ।
ਠੀਕ ਆ। ਬਾਕੀ ਸੇਵਾ ਤੇ ਹਨਾ, ਠੀਕ ਆ।
ਹਾਂ, ਸੇਵਾ।
ਤੇ ਭੋਲੇ ਰੇਟ ਦੀ ਗੱਲ ਐ ਬਈ, ਰੇਟ ਕੀ ਕਰਤਾ?
ਰੇਟ ਤਾਂ ਜੀ ਇੱਕ ਚਾਲੀ ਮੰਗਦੇ ਜੀ।
ਇੱਕ ਚਾਲੀ। ਮਾਨਤਾਨ ਹੋ ਜੂ?
ਹਾਂਜੀ ਹਾਂ ਜੀ, ਹਾਂ ਜੀ।
ਮਾਨਤਾਨ ਲੈ ਮਿੱਤਰੋ, ਮਾਨਤਾਨ ਬਾਈ ਕਹਿੰਦਾ ਕਰ ਦਾਂਗੇ। ਪਿੰਡ ਬਾਈ ਦਾ ਡੇਖਾ, ਜ਼ਿਲ੍ਹਾ ਬਠਿੰਡਾ ਰਹਿੰਦਾ ਨਾ?
ਹਾਂ ਜੀ, ਹਾਂ ਜੀ।
ਜ਼ਿਲ੍ਹਾ ਬਠਿੰਡਾ। ਤੇ ਬਾਕੀ ਭੋਲੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਮਿੱਤਰੋ। ਝੋਟੀ ਹੈ ਚੰਗੀ ਤੇ ਥਣਾ ਥੁਣਾ ਦੀ ਬਣਤਰ ਆ ਜਿਹੜੀ ਪੂਰੀ ਵਧੀਆ।
ਇੱਕ ਚਾਲੀ।
ਤੇ ਬਾਕੀ ਮਾਨਤਾਨ ਬਾਈ ਕਹਿੰਦਾ ਜ਼ਰੂਰ ਹੋ ਜਾਊਗਾ। ਸਾਹਮਣੇ ਬੱਚਾ ਬੈਠਾ, ਤਾਜ਼ੀ ਸੂਈ ਹੈ, ਦਸ ਕਿਲੋ ਪ੍ਰੋਪਰ ਦੁੱਧ ਤੁਸੀਂ ਮਿਣ ਕੇ ਲਿਜਾ ਸਕਦੇ ਹੋ, ਹੁਣ ਤਿਆਰ ਆ। ਤੇ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ ਤੇ ਪੂਰੀ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ।
ਲੈ ਵੀ ਦੋਸਤੋ, ਇੱਕ ਝੋਟੀ ਦਿਖਾਉਣਾ ਤੁਹਾਨੂੰ। ਪਹਿਲਣਾ ਬਾਈ ਹਨਾ, ਪਹਿਲਣ ਭਲੂਣ ਝੋਟੀ ਆ। ਤੇ ਬਾਕੀ ਆਪਾਂ ਪੂਰੀ ਪ੍ਰੋਪਰ ਬਾਈ ਤੋਂ ਗੱਲਬਾਤ ਕਰਾਂਗੇ। ਤੇ ਝੋਟੀ ਦੇ ਵਿੱਚ ਕਮੀ ਮਿੱਤਰੋ ਕੋਈ ਨਹੀਂ ਹੈਗੀ ਤੇ ਸਕੀਨ ਆ ਪੂਰੀ ਹਨਾ। ਤੇ ਬਾਕੀ ਥਣ ਲੇਵੇ ਦੀ ਗੱਲ ਕਰੀਏ ਤਾਂ ਬਣਤਰ ਜਿਹੜੀ ਬਹੁਤ ਸੋਹਣੀ ਆ ਤੇ ਪਿੱਠ ਪੁੜੇ ਦੀ ਵੀ ਤੇ ਬਹੁਤ ਸੋਹਣਾ ਤੁਰਦੀ ਆ। ਤੇ ਬਾਕੀ ਕਿਆ ਬਾਤ, ਕਮਾਲ ਝੋਟੀ ਆ। ਤੇ ਕੱਦ ਥੋੜਾ ਜ਼ਰੂਰ ਦਰਮਿਆਨਾ ਤੇ ਬਾਕੀ ਪਲੂਣ ਆ ਗਈ। ਤੇ ਪੂਰੀ ਪ੍ਰੋਪਰ ਆਪਾਂ ਬਾਈ ਤੋਂ ਜਾਣਕਾਰੀ ਲੈ ਕੇ ਦੇਵਾਂਗੇ। ਤੇ ਬਾਕੀ ਜੇ ਆਪਾਂ ਪਹਿਲਣ ਝੋਟੀਆਂ ਦੇ ਜਿਹੜੇ ਲੇਵੇ ਹੁੰਦੇ ਟੇਢੇ ਵਿੰਗੇ ਹੁੰਦੇ ਜ਼ਿਆਦਾਤਰ, ਜੇ ਆਪਾਂ ਇਹਦੀ ਗੱਲ ਕਰੀਏ ਤਾਂ ਲੇਵਾ ਤਾਂ ਬਹੁਤ ਸੋਹਣਾ ਗਾ। ਤੇ ਬੱਚਾ ਵੀ ਦਿਖਾ ਦਿੰਦਾ ਤੁਹਾਨੂੰ ਸਾਹਮਣੇ ਜਿਹੜਾ ਬੱਚਾ ਖੜਾ, ਤਾਜ਼ੀ ਸੂਈ ਆ। ਤੇ ਬਾਈ ਨਾਲ ਪ੍ਰੋਪਰ ਗੱਲਬਾਤ ਵੀ ਕਰਦੇ ਆਪਾਂ, ਪੂਰੀ ਜਾਣਕਾਰੀ ਲੈ ਕੇ ਕਰਦੇ ਹਾਂ ਗੱਲਬਾਤ ਬਾਈ ਨਾਲ, ਲੈਂਦੇ ਹਾਂ ਪੂਰੀ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅਹ ਨਾਮ ਦੱਸੋ ਬਾਈ ਆਪਣਾ।
ਜਸਵਿੰਦਰ ਸਿੰਘ ਹੈ ਜੀ।
ਜਸਵਿੰਦਰ, ਉੱਚਾ ਬੋਲੋ ਮਾੜਾ ਜਿਹਾ। ਠੀਕ ਹੈ ਜਸਵਿੰਦਰ, ਪਿੰਡ ਬਾਈ?
ਚੱਕ ਸੈਦੋ ਕਾ ਜੀ।
ਸੈਦੋ ਕਾ?
ਹਾਂ, ਚੱਕ ਸੈਦੋ ਕਾ।
ਚੱਕ ਸੈਦੋ ਕਾ, ਜ਼ਿਲ੍ਹਾ ਕਿਹੜਾ ਪੈਂਦਾ?
ਫਾਜ਼ਿਲਕਾ।
ਫਾਜ਼ਿਲਕਾ। ਐਡੀ ਦੂਰੋਂ ਆਏ ਬਾਈ, ਫਾਜ਼ਿਲਕਾ ਜ਼ਿਲ੍ਹੇ ਚੋਂ ਆਏ ਆ ਤੇ ਚੱਕ ਸੈਦੋ ਵਾਲਾ ਪਿੰਡ ਆ ਬਾਈ ਦਾ।
ਹਾਂਜੀ।
ਤੇ ਬਾਕੀ ਨਾਂ ਕੀ ਦੱਸਿਆ ਬਾਈ?
ਜਸਵਿੰਦਰ ਸਿੰਘ ਹੈ।
ਜਸਵਿੰਦਰ। ਜਸਵਿੰਦਰ ਜੀ, ਆਪਾਂ ਝੋਟੀ ਦੀ ਗੱਲ ਕਰ ਲਈਏ ਬਾਈ, ਅਹ ਕਿੰਨੇ ਸੂਏ ਸੂਈ ਆ?
ਭਲੂਣ ਅੱਜ ਪਹਿਲੇ ਹੋਏ।
ਭਲੂਣ। ਦੰਦ ਦੰਦ ਦਾ ਪਤਾ ਬਾਈ?
ਦੋ ਦੰਦ।
ਦੋ ਦੰਦ, ਠੀਕ ਹੈ। ਤੇ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਅੱਠ ਨੌ ਦਿਨਾਂ ਚ।
ਨੌਵਾਂ ਦਿਨ। ਲੈ ਮਿੱਤਰੋ, ਨੌਵਾਂ ਦਿਨਾਂ ਸੂਈ ਨੂੰ ਤੇ ਪਲੂਣ ਕੱਟੀ ਹੈ, ਦੋ ਦੰਦ ਆ ਗਈ। ਤੇ ਬਾਕੀ ਕੱਟੀ ਹਨਾ, ਗੱਲਬਾਤ ਜੇ ਆਪਾਂ ਕਹਦੇ ਸਿਰਾ ਆ ਗਈ ਜਮਾ, ਲੇਵਾ ਲੂਵੇ ਦੀ ਬਣਤਰ ਕੋਈ ਟੇਢਾ ਵਿੰਗਾ ਨਹੀਂ, ਚਾਰੇ ਥਣ ਕੱਲਾ ਕੱਲਾ ਗਾ। ਤੇ ਜਸਵਿੰਦਰ ਬਾਈ, ਹੁਣ ਦੁੱਧ ਪ੍ਰੋਪਰ ਕਿੰਨਾ ਤਿਆਰ ਆ?
ਬਾਰਾਂ ਕਿਲੋ ਹੈ।
ਬਾਰਾਂ ਕਿਲੋ ਜਮਾ, ਬਾਰਾਂ ਕਿਲੋ ਜਮਾ ਪੂਰਾ ਤਿਆਰ ਆ।
ਭਲੂਣ ਓਕੇ ਤਿਆਰ ਹੈ ਜਮਾ।
ਠੀਕ ਆ, ਮੋਬਾਈਲ ਨੰਬਰ ਬੋਲੀ ਇੱਕ ਵਾਰੀ।
ਨੜਿਨਵੇਂ ਇੱਕ ਸੌ ਇਕਤਾਲੀ ਅਠਾਈ ਇੱਕ ਸੌ ਪੰਜ।
ਲੈ ਮਿੱਤਰੋ, ਫਾਜ਼ਿਲਕਾ ਜ਼ਿਲ੍ਹੇ ਚੋਂ ਆਇਆ ਬਾਈ, ਬਾਰਾਂ ਕਿਲੋ ਝੋਟੀ ਥੱਲੇ ਤਿਆਰ ਦਾ ਦੁੱਧ, ਜਿਵੇਂ ਆਪਾਂ ਕਹਿੰਦੇ ਬਰੀਡ ਦੀ ਉਹ ਕੱਟੀ ਹੈਗੀ ਚੰਗੀ ਜਮਾ ਪੂਰੀ ਪ੍ਰੋਪਰ। ਤੇ ਬਾਈ ਰੇਟ ਦੀ ਗੱਲ ਹੈ ਜਸਵਿੰਦਰ, ਰੇਟ ਕੀ ਕਰਤਾ?
ਇਹਦਾ ਇੱਕ ਪੱਚੀ ਕਰਦੇ।
ਇੱਕ ਪੱਚੀ, ਮਾਨਤਾਨ ਹੋ ਜੂ?
ਬੋਲੂ ਕਰਦੇ।
ਲੈ ਮਿੱਤਰੋ, ਮਾਨਤਾਨ ਬਾਈ ਕਹਿੰਦਾ ਹੋ ਜੂ, ਇੱਕ ਪੱਚੀ ਰੇਟ ਆ। ਜੇ ਕਿਸੇ ਭਰਾ ਨੇ ਲੈਣੀ ਵੀ ਹੈ ਨਾ ਚੰਗੀ, ਮੰਨ ਲਓ ਝੋਟੀ ਖਰੀਦਣੀ ਆ, ਤਾਂ ਪੂਰੀ ਤਸੱਲੀ ਕਰਕੇ ਯਾਰ ਬਾਰਾਂ ਲੀਟਰ ਬਾਈ ਕਹਿੰਦਾ ਦੁੱਧ ਤਿਆਰ ਆ। ਤੇ ਕੱਟੀ ਵੀ ਹਨਾ ਮੰਡੀ ਦੇ ਵਿੱਚ ਵਾਜਾ ਵਾਜਾ ਕਰਾ ਹੱਡੀ। ਤੇ ਬਾਈ ਦੂਰੋਂ ਬਹੁਤ ਆਇਆ, ਬਾਈ ਨਾਲ ਸੰਪਰਕ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ।
ਇੱਕ ਉਹ ਕੱਟੀ ਆਪਣੇ ਕੋਲ ਹੋਰ ਵੱਡੀ ਬਹੁਤ ਹੈ।
ਇੱਕ ਹੋਰ ਕੱਟੀ ਉਹ ਵੀ ਦਿਖਾ ਦਈਏ ਤੁਹਾਨੂੰ। ਇੱਕ ਮਿੱਤਰੋ ਬਾਈ ਕੋਲ ਹੋਰ ਝੋਟੀ ਆ ਤੇ ਇਹ ਵੀ ਤੁਹਾਨੂੰ ਆਪਾਂ ਦਿਖਾ ਦਈਏ।
ਇਹ ਵੀ ਪਲੂਣ ਹੈ।
ਤੇ ਇਹ ਵੀ ਬਾਈ ਕਹਿੰਦਾ ਪਲੂਣ ਆ, ਤੁਰਦੇ ਨੂੰ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਤੇ ਬਾਕੀ ਥਣਾ ਥੁਣਾ ਦੀ ਬਣਤਰ ਕਰੀਏ, ਗੱਲ ਕਰੀਏ, ਥਣ ਥੋੜਾ ਮੂਹਰਲਾ ਜ਼ਰੂਰ ਛੋਟਾ ਗਾ।
ਇਹ ਗੱਭਣ ਦਸ ਦਿਨ ਲੈਂਦੀ ਹੈ ਜੇ।
ਤੇ ਅੱਛਾ, ਗੱਭਣ ਆ ਗਈ, ਗੱਭਣ ਆ।
ਇਹ ਤਾਂ ਗੱਭਣ ਆ ਜੇ। ਗੱਭਣ ਆ ਜੇ।
ਤੇ ਬਾਕੀ ਥਣ ਹਜੇ ਕੱਢਣੇ ਆ ਬਾਈ ਕਹਿੰਦਾ, ਤੇ ਪਲੂਣ ਆ ਗਈ ਤੇ ਲੇਵਾ ਜਿਹੜਾ ਤਿਆਰ ਕਰਦੀ ਜਾਂਦੀ ਹੈ। ਤੇ ਬਾਕੀ ਬਾਈ ਤੋਂ ਪੁੱਛਦੇ ਆ ਕਿੰਨੇ ਦਿਨ ਲੈਂਦੀ ਹੈ, ਕੀ ਗੱਲਬਾਤ ਆ। ਤੇ ਰੋਸੇ ਰੰਗ ਚ ਆਂਦੀ ਥੋੜੀ ਕੱਟੀ ਚੰਗੀ ਹੈ ਜ਼ਰੂਰ ਹਨਾ, ਜਿਵੇਂ ਕਹਦੀਏ ਆਪਾਂ ਕਹੀਏ। ਤੇ ਬਾਕੀ ਬਾਈ ਤੋਂ ਪ੍ਰੋਪਰ ਜਾਣਕਾਰੀ ਲੈ ਕੇ ਦਿੰਨੇ ਆ।
ਤੇਰੇ ਬੰਨਿਆ ਸ਼ਾਮੀ ਉੱਥੇ ਯਾਰ, ਉਹਨਾਂ ਨਾਲ ਇਕੱਲਾ ਹੀ ਰੋਕ ਲੈ ਕੋਈ।
ਤੇ
ਤੇ ਪਾਣੀ ਮਾਰਦੇ ਮਾੜਾ ਕੋਈ।
ਤੇ ਬਾਕੀ ਬਾਈ ਜਸਵਿੰਦਰ ਨੇ ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰ ਲਈ। ਇੱਕ ਮਿੰਟ ਰੋਕ ਲਈ ਬਾਈ, ਇੱਕ ਮਿੰਟ। ਤੇ ਜਸਵਿੰਦਰ ਬਾਈ, ਮੰਨ ਲਾ ਇਹ ਕਿਵੇਂ ਸੂਏ ਸੂ ਬਾਈ?
ਇਹ ਪਹਿਲਾਂ ਪਲੂਣੀ ਹੈ।
ਪਹਿਲਣਾ ਬਾਈ, ਠੀਕ ਹੈ।
ਹਾਂ, ਦੋ ਤਾਂ ਇਹ ਗਿਆਰਾਂ ਬਾਰਾਂ ਦਿਨ ਪਏ ਜੇ।
ਤੇ ਕਿੰਨੇ ਕੁ ਦਿਨ ਲੈਂਦੇ ਬਾਈ? ਗਿਆਰਾਂ ਬਾਰਾਂ ਦਿਨ, ਫਿਰ ਤਾਂ ਵਧੀਆ ਤਿਆਰ ਹੋ ਜੂ ਹਨਾ।
ਹਾਂ,
ਲੈ ਮਿੱਤਰੋ, ਗਿਆਰਾਂ ਬਾਰਾਂ ਦਿਨ ਜਿਹੜੇ ਬਾਕੀ ਆ ਬਾਈ ਕਹਿੰਦਾ, ਤੇ ਚੰਗੀ ਆ, ਪਹਿਲਣਾ ਭਲੂਣ ਆਗੀ। ਤੇ ਦੁੱਧ ਦੀ ਬਾਈ ਕਿੰਨਾ ਕੁ ਉਮੀਦ ਲੱਗਦੀ ਇਹ ਤੋਂ?
ਇਹ ਪੰਦਰਾਂ ਕਿਲੋ ਪਲੂਣੀ ਦੇਊਗੀ, ਵੱਡੀ ਬਹੁਤ ਹੈ।
ਪੰਦਰਾਂ ਕਿਲੋ, ਚੰਗੀ ਬਰੀਡ ਦੀ ਹੈ।
ਹਾਂ,
ਤੇ ਬਾਕੀ ਬਾਈ ਕਹਿੰਦਾ ਪੰਦਰਾਂ ਕਿਲੋ ਦੁੱਧ ਖੁੱਲਾ ਪਾ ਦੂਗੀ ਕਹਿੰਦਾ। ਤੇ ਬਾਕੀ ਜਸਵਿੰਦਰ ਇਹਦੇ ਬਾਈ ਰੇਟ ਦੀ ਗੱਲ ਆਂਦੀ, ਰੇਟ ਇੱਕ ਚਾਲੀ, ਮਾਨਤਾਨ ਹੋ ਜੂ?
ਇਹਦੇ ਇੱਕ ਚਾਲੀ ਮੰਗਦੇ। ਹੋ ਜੂਗਾ।
ਲੈ ਮਿੱਤਰੋ, ਮਾਨਤਾਨ ਲੈ ਜਾ ਬਾਈ, ਮਾਨਤਾਨ ਜ਼ਰੂਰ ਹੋ ਜੂ। ਬਾਈ ਕਹਿੰਦਾ ਇੱਕ ਲੱਖ ਤੇ ਚਾਲੀ ਹਜ਼ਾਰ ਰੇਟ ਕਰਦੇ ਆ। ਤੇ ਬਾਕੀ ਚੰਗੀ ਆ ਇਹ ਵੀ, ਕੱਚੀ ਆ ਪੂਰੀ ਜਮਾ ਹਨਾ, ਤੇ ਲੇਵਾ ਲੂਵਾ ਕੱਢਦੀ ਆਉਂਦੀ ਆ ਪੂਰਾ, ਪਹਿਲਣ ਆਗੀ।
ਬਾਹਲੀ ਚੰਗੀ ਕੱਚੀ ਕੱਚੀ ਹੈ, ਜਦੋਂ ਕੱਚੀ ਤਰੀ ਹੈ। ਢਿੱਲਾ ਬਹੁਤ ਆ ਕੱਟੀ ਦੇ।
ਤੇ ਹਾਂ ਬਾਈ, ਢਿੱਲਾਂ ਬਹੁਤ ਨੇ, ਤੇ ਬਾਈ ਕਹਿੰਦਾ ਪੂਰਾ ਪ੍ਰੋਪਰ ਤਿਆਰ ਹੋਣਾ ਹਜੇ। ਤੇ ਬਾਕੀ ਬਾਈ ਤੋਂ ਬਾਈ ਤੋਂ ਤਸੱਲੀ ਪੂਰੀ ਕਰਕੇ ਨਾ ਫੋਨ ਲਾ ਕੇ ਤੁਸੀਂ ਗੱਲਬਾਤ ਕਰ ਸਕਦੇ ਹੋ। ਪਿੰਡ ਬਾਈ ਦਾ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਰਹਿ ਜਾਂਦਾ, ਤੇ ਦੂਰੋਂ ਬਹੁਤ ਹੈ। ਤੇ ਦੋ ਝੋਟੀਆਂ ਮਿੱਤਰੋ, ਦੋਨੇ ਚੰਗੀਆਂ ਨੇ, ਕੋਈ ਕਮੀ ਨਹੀਂ ਮੈਨੂੰ ਲੱਗੀ। ਤੇ ਆਹ ਵੀ ਝੋਟੀ ਥੱਲੇ ਜਿਹੜਾ ਦੁੱਧ ਬਾਰਾਂ ਲੀਟਰ ਬਾਈ ਤਿਆਰ ਦੱਸਦਾ, ਕਿਉਂਕਿ ਪਹਿਲਾਂ ਕੱਟੀਆਂ ਜਿਹੜੀਆਂ ਦੁੱਧ ਬਹੁਤ ਜ਼ਿਆਦਾ ਘੱਟ ਦਿੰਦੀਆਂ ਹੁੰਦੀਆਂ, ਤੇ ਜਿਵੇਂ ਆਪਣੇ ਗੱਲ ਕਰੀਏ ਤਾਂ ਆਪਣੇ ਤਾਂ ਸੱਤ ਅੱਠ ਲੀਟਰ ਦੁੱਧ ਮਸਾਂ ਕੱਢਦੀਆਂ ਨੇ। ਤੇ ਇਹਦੇ ਥੱਲੇ ਬਾਈ ਜਿਹੜਾ ਦੁੱਧ ਬਾਰਾਂ ਕਿਲੋ ਪ੍ਰੋਪਰ ਦੱਸਦਾ, ਕਹਿੰਦਾ ਦੋ ਤਿੰਨ ਟਾਈਮ ਤਸੱਲੀ ਵੀ ਕਰ ਸਕਦਾ। ਤੇ ਬਾਕੀ ਫਾਜ਼ਿਲਕਾ ਜ਼ਿਲ੍ਹੇ ਦੇ ਬਾਈ ਦਾ ਪਿੰਡ ਹੈਗਾ, ਤੇ ਬਾਈ ਨਾਲ ਸੱਜਣੋਂ ਸੰਪਰਕ ਜ਼ਰੂਰ ਕਰ ਲਿਓ। ਸੰਪਰਕ ਕਰਕੇ ਤਸੱਲੀ ਕਰਕੇ ਦੋਨਾਂ ਝੋਟੀਆਂ ਦੇ ਵਿੱਚੋਂ ਕੋਈ ਵੀ ਤੁਸੀਂ ਖਰੀਦ ਸਕਦੇ ਹੋ। ਉਹ ਹੈਗੀ ਗੱਭਣ ਤੇ ਇਹ ਹੈਗੀ ਸੂਈ ਹੋਈ, ਤੇ ਉਹ ਹਜੇ ਦਿਨ ਲੈਂਦੀ ਹੈ, ਢਿੱਲਾਂ ਬਹੁਤ ਪਈਆਂ ਨੇ, ਲੇਵਾ ਜਿਹੜਾ ਪੂਰਾ ਭਰਨਾ। ਤੇ ਬਾਕੀ ਅੱਜ ਦੀ ਦੋਸਤੋ ਮੰਡੀ ਜਿਹੜੀ ਮੌੜ ਤੁਹਾਨੂੰ ਆਪਾਂ ਦਿਖਾਈ ਆ, ਤੇ ਮੰਡੀ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਰਾਏ ਆਪਣੀ ਜ਼ਰੂਰ ਦੇ ਦਿਓ। ਬਾਕੀ ਜਿਹੜੀ ਮੌੜ ਮੰਡੀ ਲੱਗਦੀ ਹੈ ਮਿੱਤਰੋ, ਤੇ ਫੁੱਲ ਜ਼ਿਆਦੇ ਭਰ ਜਾਂਦੀ ਆ, ਤੇ ਅੱਜ ਹੱਦੋਂ ਵੱਧ ਇੱਥੇ ਪਸ਼ੂ ਪਹੁੰਚੇ ਆ। ਤੇ ਜਿਵੇਂ ਆਪਾਂ ਗੱਲ ਕਰੀਏ ਹਨਾ ਜਾਮ ਦੀ, ਤਾਂ ਜਾਮ ਜਿਹੜਾ ਲੱਗਿਆ ਰਿਹਾ ਤੇ ਰਿਕਾਰਡ ਤੋੜ ਪਸ਼ੂ ਪਹੁੰਚਿਆ, ਤੇ ਬਹੁਤ ਹੀ ਜ਼ਿਆਦਾ ਜਿਹੜੇ ਪਸ਼ੂ ਇੱਥੇ ਪਹੁੰਚ ਗਏ, ਤੇ ਗਰਮੀ ਬਹੁਤ ਜ਼ਿਆਦਾ ਸੀਗੀ। ਤੇ ਬਾਕੀ ਖੜਨ ਨੂੰ ਜੇ ਆਪਾਂ ਗੱਲ ਕਰੀਏ ਤਾਂ ਥਾਂ ਵੀ ਪਸ਼ੂਆਂ ਨੂੰ ਬਹੁਤ ਘੱਟ ਜਗ੍ਹਾ ਰਹਿ ਗਈ ਸੀ, ਤੇ ਪਰ ਜਾਮ ਲੱਗਿਆ ਰਿਹਾ, ਘ- ਅੱਧਾ ਅੱਧਾ ਘੰਟਾ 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 ਜਾਮ ਦੇ ਵਿੱਚ ਪਸ਼ੂ ਜਿਹੜੇ ਖੜੇ ਰਹਿੰਦੇ ਸੀਗੇ। ਤੇ ਜਾਮ ਵਾਲੀ ਵੀਡੀਓ ਵੀ ਤੁਹਾਨੂੰ ਮੂਹਰੇ ਤੁਸੀਂ ਦੇਖ ਹੀ ਲਈ, ਤੇ ਸ਼ੇਅਰ ਜ਼ਰੂਰ ਕਰਿਓ ਤੇ ਚੰਗੀ ਲੱਗੀ। ਤੇ ਜਲਦੀ ਮਿਲਾਂਗੇ ਕਿਸੇ ਨਵੀਂ ਜੀ ਮੰਡੀ ਤੇ ਮਿੱਤਰੋ। ਚੈਨਲ ਨੂੰ ਆਪਣੇ ਨੂੰ ਜ਼ਰੂਰ ਫੋਲੋ ਕਰ ਲਿਓ। ਧੰਨਵਾਦ ਦੋਸਤੋ, ਤਬ ਤੱਕ ਲਈ ਦਿਓ ਇਜਾਜ਼ਤ।